ਸਤਿ ਸ੍ਰੀ ਅਕਾਲ ਜੀ। ਅੱਜ ਦੇ 16 ਕੁੜੀਆਂ ਦੇ ਰਿਸ਼ਤੇ ਪਰਿਵਾਰ ਦੇ ਨੰਬਰਾਂ ਸਮੇਤ, ਟੋਟਲ 34 ਰਿਸ਼ਤੇ ਨੇ, ਪਰਿਵਾਰ ਦੇ ਨੰਬਰਾਂ ਸਮੇਤ ਨੇ। ਡਾਇਰੈਕਟ ਪਰਿਵਾਰਾਂ ਨਾਲ ਗੱਲ ਕਰੋ ਤੇ ਤਿੰਨ ਕੁੜੀਆਂ ਇਕੱਲੀਆਂ ਨੇ, ਭਰਾ ਨਹੀਂ। ਬੇਨਤੀ ਹੈ ਜੀ, ਕੁੜੀਆਂ ਦੇ ਪਰਿਵਾਰ ਵਾਲਿਆਂ ਨੇ ਜਿਸ ਤਰ੍ਹਾਂ ਦੇ ਮੁੰਡੇ ਬਾਰੇ ਲਿਖਵਾਇਆ, ਉਸ ਡਾਟੇ ਨੂੰ ਪੜ੍ਹ ਕੇ, ਸਮਝ ਕੇ, ਸੁਣ ਕੇ ਫਿਰ ਪਰਿਵਾਰ ਨਾਲ ਗੱਲ ਕਰੋ, ਫਾਲਤੂ ਫੋਨ ਨਾ ਕਰੋ ਜੀ। ਤੇ ਜਿੰਨੇ ਵੀ ਰਿਸ਼ਤੇ ਪਰਿਵਾਰਾਂ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਸੋ ਅੱਜ ਦੇ ਰਿਸ਼ਤੇ ਨੋਟ ਕਰੋ ਜੀ। ਪਹਿਲਾ ਰਿਸ਼ਤਾ ਕੁੜੀ ਦਾ ਰਿਸ਼ਤਾ ਜੀ। ਜ਼ਿਆਦਾ ਟਾਈਮ ਨਾ ਲੈਂਦੇ ਹੋਏ ਆਪਾਂ ਸ਼ੁਰੂਆਤ ਕਰਦੇ ਹਾਂ ਤੇ ਬੇਨਤੀ ਹੈ ਜੀ, ਕਮੈਂਟ ਦੇ ਵਿੱਚ ਹੈਸ਼ਟੈਗ ਆਪਣਾ ਜ਼ਿਲ੍ਹਾ, ਜਿਵੇਂ ਕੁੜੀ ਲੁਧਿਆਣਾ ਜ਼ਿਲ੍ਹਾ ਤੋਂ ਬਿਲੋਂਗ ਕਰਦੀ ਹੈ, ਤੁਸੀਂ ਬਠਿੰਡਾ, ਬਰਨਾਲਾ ਜ਼ਿਲ੍ਹਾ, ਅੰਮ੍ਰਿਤਸਰ ਸਾਹਿਬ, ਜਲੰਧਰ, ਜਿੱਥੋਂ ਵੀ ਦੇਖ ਰਹੇ ਹੋ, ਹੈਸ਼ਟੈਗ ਲਗਾਉਣਾ, ਹੈਸ਼ਟੈਗ ਲਗਾ ਕੇ ਆਪਣੇ ਜ਼ਿਲ੍ਹੇ ਦਾ ਨਾਮ ਜ਼ਰੂਰ ਲਿਖਣਾ ਜੀ। ਕਮੈਂਟ ਦੇ ਵਿੱਚ ਜ਼ਰੂਰ ਕਰੋ ਤੇ ਮੈਂ ਚੈੱਕ ਕਰਾਂਗਾ। ਪਹਿਲਾ ਰਿਸ਼ਤਾ ਨਾਮ ਕੌਰ, ਜ਼ਿਲ੍ਹਾ ਲੁਧਿਆਣਾ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ BSc tourism management ਦੀ ਪੜ੍ਹਾਈ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਹੈ ਦੋ ਅਨਮੈਰਿਡ, ਇੱਕ ਕੈਨੇਡਾ, ਇੱਕ ਫਿਲੀਪਾਈਨਸ ਦਾ। ਕੱਦ 5 ਫੁੱਟ 5 ਇੰਚ। ਇਹ ਦੋਨੇ ਸਕੇ ਭੈਣ ਭਰਾਵਾਂ ਦੀ ਐਡ ਹੈ ਜੀ। ਕਾਸਟ Jatt sikh, date of birth 22/6/1991 ਦਾ ਜੀ ਕੁੜੀ ਦਾ। ਕੈਨੇਡਾ ਦੇ ਵਿੱਚ ਕੁੜੀ ਸਿਟੀਜ਼ਨ ਆ, job in hotel Winnipeg and Philippines ਦੇ ਵਿੱਚ PR ਆ ਕੁੜੀ, ਮਤਲਬ ਕੈਨੇਡਾ ਦੇ ਵਿੱਚ ਵੀ ਸਿਟੀਜ਼ਨ ਹੈ, ਫਿਲੀਪਾਈਨਸ ਦੇ ਵਿੱਚ ਵੀ ਕੁੜੀ PR ਹੈ ਤੇ ਹੋਟਲ ਵਿਨੀਪੈਗ ਦੇ ਵਿੱਚ ਜਿਹੜੀ ਜੋਬ ਕਰਦੀ ਹੈ। ਮੁੰਡਾ ਸੋਹਣਾ, ਪੜ੍ਹਿਆ ਲਿਖਿਆ ਹੋਵੇ, 12 ਕਿੱਲੇ ਜ਼ਮੀਨ ਹੋਵੇ, ਵਧੀਆ ਪਰਿਵਾਰ ਤੋਂ ਹੋਵੇ, NRI Canada ਨੂੰ ਪਹਿਲ ਹੈ। ਜੱਟ ਸਿੱਖ ਪਰਿਵਾਰ ਹੀ ਫੋਨ ਕਰਨ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਕੰਟਰੀ ਕੋਡ ਲੱਗਿਆ ਹੁੰਦਾ ਜੀ, WhatsApp ਤੇ ਗੱਲਬਾਤ ਕਰੋ ਜਾਂ ਡਾਇਰੈਕਟ ਕਰੋ, ਕੰਟਰੀ ਕੋਡ ਲਗਾ ਕੇ ਕਰੋ, ਜਿਵੇਂ +63। ਅਗਲਾ ਰਿਸ਼ਤਾ ਨੋਟ ਕਰੋ ਜੀ, ਫਿਲੀਪਾਈਨਸ ਤੋਂ ਇਹ ਕੁੜੀ ਦਾ ਭਰਾ ਨਾਮ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ +2 ਗ੍ਰੈਜੂਏਟ ਹੈ, ਮੇਜਰ ਐਂਡ ਆਟੋਮੋਟਿਵ ਡਿਪਲੋਮਾ ਕੀਤਾ ਹੋਇਆ ਹੈ। ਭੈਣ ਇੱਕ ਅਨਮੈਰਿਡ canada PR ਹੈ, ਭਰਾ ਇੱਕ ਅਨਮੈਰਿਡ ਕੈਨੇਡਾ ਵਿੱਚ, ਕੱਦ 5 ਫੁੱਟ 9 inch, caste Jatt Sikh, date of birth 14/12/88 ਦੀ ਹੈ ਜੀ। ਮਨੀਲਾ ਫਿਲੀਪੀਨਸ ਦੇ ਵਿੱਚ ਹੈ ਮੁੰਡਾ, ਬਿਜ਼ਨਸਮੈਨ ਹੈ, ਫਾਈਨੈਂਸਰ ਹੈ ਐਂਡ ਕਾਰ ਡੀਲਰ ਹੈ। 1.5 ਲੱਖ ਰੁਪਇਆ ਪਰ ਮੰਥ ਦੀ ਜਿਹੜੀ ਇਨਕਮ ਹੈ। ਕੁੜੀ ਸੋਹਣੀ ਹੋਵੇ, ਵਧੀਆ ਪਰਿਵਾਰ ਤੋਂ ਹੋਵੇ ਤੇ ਸਮਝਦਾਰ ਜੱਟ ਸਿੱਖ ਪਰਿਵਾਰ ਹੀ ਜਿਹੜੇ ਇਹਨਾਂ ਨੂੰ ਫੋਨ ਕਰਨ। ਲਾਲ ਪੱਟੀ ਦੇ ਵਿੱਚ ਦੋਨੇ ਨੰਬਰ ਸੇਮ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਬੀ ਕੌਰ, ਜ਼ਿਲ੍ਹਾ ਮੋਗਾ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ ਐਮਕਾਮ ਕੀਤੀ ਹੋਈ ਹੈ। ਭੈਣਾਂ ਦੋ, ਇੱਕ ਕੈਨੇਡਾ, ਇੱਕ ਇੰਡੀਆ, ਭਰਾ ਕੋਈ ਨਹੀਂ, ਕੱਲੀਆਂ ਕੱਲੀਆਂ ਕੁੜੀਆਂ ਨੇ ਜੀ ਇਹ। ਕੱਦ 5 ਫੁੱਟ, ਜੱਟ ਸਿੱਖ ਜਿਹੜੀ ਕਾਸਟ ਹੈ, ਗੋਤ ਮਾਨ, 21/12/1998 ਦਾ ਡੇਟ ਆਫ ਬਰਥ ਹੈ ਜੀ। ਕੈਨੇਡਾ ਦੇ ਵਿੱਚ ਬਰੈਂਪਟਨ 2 ਸਾਲ ਤੋਂ ਜਿਹੜਾ ਵਰਕ ਪਰਮਿਟ ਤੇ 2 ਸਾਲ ਤੋਂ ਜਿਹੜਾ ਵਧੀਆ ਗੁੱਡ ਜੋਬ ਹੈ ਜੀ ਕੁੜੀ ਦੀ, ਬਰੈਂਪਟਨ ਦੇ ਵਿੱਚ ਹੈ ਕੈਨੇਡਾ ਦੇ ਵਿੱਚ। ਮੁੰਡਾ ਕੈਨੇਡਾ ਦੇ ਵਿੱਚ PR ਹੋਵੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਦਿੱਤਾ ਹੋਇਆ ਹੈ, ਬਾਹਰਲਾ ਹੀ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਇੰਡੀਆ ਤੋਂ ਅਗਲਾ ਰਿਸ਼ਤਾ ਨਾਮ ਸਿੰਘ, ਜ਼ਿਲ੍ਹਾ ਬਠਿੰਡਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ +2 ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ, ਕੱਦ 5 ਫੁੱਟ 11 ਇੰਚ, ਕਾਸਟ Jatt sikh, date of birth 1995 the, private job ਆ ਜੀ। 5 ਕਿੱਲੇ ਜ਼ਮੀਨ ਆ ਦੋਨੇ ਭਰਾਵਾਂ ਨੂੰ। ਕੁੜੀ ਕੈਨੇਡਾ ਦੇ ਵਿੱਚ PR ਹੋਵੇ, ਕੱਦ 5 ਫੁੱਟ 5 ਇੰਚ ਤੋਂ ਪਲੱਸ ਹੋਵੇ, ਖਰਚਾ ਕਰ ਦੇਣਗੇ।
ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੱਕ ਹੱਥ ਜੋੜ ਕੇ ਬੇਨਤੀ ਹੈ ਜੀ, ਅੱਜ 34 ਕੁੜੀਆਂ, 34 ਰਿਸ਼ਤਿਆਂ ਦੇ ਵਿੱਚੋਂ 16 ਕੁੜੀਆਂ ਦੇ ਰਿਸ਼ਤੇ ਨੇ, ਅੱਜ ਦੀ ਲਿਸਟ ਦੇ ਵਿੱਚ ਜ਼ਿਆਦਾ ਰਿਸ਼ਤੇ ਨੇ। ਤੇ ਬੇਨਤੀ ਹੈ, ਆਪਾਂ ਕੁੜੀਆਂ ਦੇ ਲਈ ਜਿਹੜੀ 200 ਰੁਪਏ ਫੀਸ ਘੱਟ ਕੀਤੀ ਹੋਈ ਹੈ। ਤੁਸੀਂ ਵੀ ਆਪਣੇ ਲੜਕੀ ਦੀ ਐਡ ਪਵਾਉਣ ਲਈ ਸਾਡੇ ਨਾਲ ਜਿਹੜਾ ਵਟਸਐਪ ਤੇ ਮੈਸੇਜ ਕਰ ਸਕਦੇ ਹੋ, ਹੇਠਾਂ ਜੋ ਪੀਲੀ ਪੱਟੀ ਦੇ ਵਿੱਚ ਨੰਬਰ ਦਿਖ ਰਿਹਾ। ਤੇ 200 ਰੁਪਏ ਫੀਸ ਘਟਾਈ ਹੈ ਤਾਂ ਕਰਕੇ ਕੁੜੀਆਂ ਦੇ ਰਿਸ਼ਤੇ ਤੇ ਮੁੰਡਿਆਂ ਦੇ ਬਰਾਬਰ ਹੋਣ, ਆਪਾਂ ਇਹ ਚਾਹੁੰਦੇ ਹਾਂ। ਤੇ ਕਮੈਂਟ ਜ਼ਰੂਰ ਕਰ ਦਿਓ ਜੀ ਕਿੱਥੋਂ ਵੀਡੀਓ ਦੇਖਦੇ ਹੋ ਤੇ ਹੈਸ਼ਟੈਗ ਲਗਾ ਕੇ ਆਪਣੇ ਜ਼ਿਲ੍ਹੇ ਦਾ ਨਾਮ ਲਿਖਣਾ ਹੈ। ਅਗਲਾ ਰਿਸ਼ਤਾ, ਨਾਮ ਸਿੰਘ ਕੇ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਮੈਟ੍ਰਿਕ ਕੀਤੀ ਹੋਈ ਹੈ, ਭੈਣ ਇੱਕ ਮੈਰਿਡ, ਭਰਾ ਕੋਈ ਨਹੀਂ, ਕੱਦ 5 ਫੁੱਟ 9 ਇੰਚ, ਕਾਸਟ ਮਜ਼੍ਹਬੀ ਸਿੱਖ, ਗੋਤ ਗਿੱਲ ਹੈ, ਡੇਟ ਆਫ ਬਰਥ 1990 ਦਾ ਜੀ। ਵਧੀਆ ਘਰ-ਬਾਰ ਤੇ ਰੈਂਟਲ ਪ੍ਰਾਪਰਟੀ ਹੈ, ਕੰਪਨੀ ਵਿੱਚ ਜੌਬ, ਮੁੰਡਾ ਡਿਵੋਰਸਰ ਬਿਨਾਂ ਬੱਚੇ ਤੋਂ। ਕੁੜੀ 10ਵੀਂ ਜਾਂ 12ਵੀਂ ਪਾਸ ਹੋਵੇ, ਘਰੇਲੂ, ਤਲਾਕਸ਼ੁਦਾ ਜਾਂ ਵਿਧਵਾ ਹੋਵੇ, ਬੇਬੀ ਕੁੜੀ ਨੂੰ ਜਿਹੜੀ ਬੱਚੀ ਹੋਵੇ ਭਾਵੇਂ ਕੋਲੇ। ਤੇ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਏ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ 2, ITI and Singapore ਤੋਂ ਜਿਹੜੀ ਹੌਸਪਿਟੈਲਿਟੀ ਦਾ ਜਿਹੜਾ ਡਿਪਲੋਮਾ 2 ਸਾਲ ਦਾ ਕੀਤਾ ਹੋਇਆ, ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ, ਕੱਦ 5 ਫੁੱਟ 10 ਇੰਚ, ਕਾਸਟ ਜੱਟ, ਗੋਤ ਮੰਗਟ, 7/8/1995 ਦਾ ਡੇਟ ਆਫ ਬਰਥ ਹੈ ਜੀ। ਐਗਰੀਕਲਚਰ ਐਂਡ ਡੇਅਰੀ ਦਾ ਜਿਹੜਾ ਵਧੀਆ ਕੰਮ ਹੈ, 2 ਕਿੱਲੇ ਜ਼ਮੀਨ ਹੈ। ਮੰਗਲੀਕ ਕੁੜੀ ਦਾ ਰਿਸ਼ਤਾ ਚਾਹੀਦਾ ਇਹਨਾਂ ਨੂੰ, ਕੁੜੀ ਸੋਹਣੀ ਤੇ ਪਰਿਵਾਰਕ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਆਈ ਅਗਲਾ ਰਿਸ਼ਤਾ, ਨਾਮ ਸਿੰਘ, ਜ਼ਿਲ੍ਹਾ ਬਰਨਾਲਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ BCA ਕੀਤੀ ਹੋਈ ਹੈ, ਭੈਣ ਇੱਕ ਮੈਰਿਡ, ਕੈਨੇਡਾ PR ਹੈ, ਭਰਾ ਕੋਈ ਨਹੀਂ, ਕੱਦ 5 ਫੁੱਟ 6 ਇੰਚ, ਕਾਸਟ Jatt sikh, ਗੋਤ ਵਿਰਕ, ਡੇਟ ਆਫ ਬਰਥ 6/1996 ਦਾ ਜੀ। 10 ਕਿੱਲੇ ਜ਼ਮੀਨ ਹੈ, ਸ਼ੁੱਧ ਵੈਸ਼ਨੂੰ ਪਰਿਵਾਰ ਹੈ ਜੀ। ਕੁੜੀ ਕੈਨੇਡਾ ਦੇ ਵਿੱਚ PR ਜਾਂ ਗੌਰਮੈਂਟ ਜੌਬ ਤੇ ਹੋਵੇ। 50 ਕਿਲੋਮੀਟਰ ਏਰੀਏ ਦੇ ਵਿੱਚ ਹੀ ਫੋਨ ਕਰਨਾ ਇਹਨਾਂ ਨੂੰ ਬਰਨਾਲਾ ਤੋਂ, ਸੰਗਰੂਰ, ਪਟਿਆਲਾ ਜ਼ਿਲ੍ਹਿਆਂ ਨੂੰ ਪਹਿਲ ਹੈ। MB ਮਾਫ। marriagebureau ਵਾਲੇ ਭਾਈ ਫੋਨ ਨਾ ਕਰੋ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦੇ ਦੋ ਨੰਬਰ ਦਿੱਤੇ ਹੋਏ ਆ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਅਗਲਾ ਰਿਸ਼ਤਾ, ਨਾਮ ਸਿੰਘ, ਜ਼ਿਲ੍ਹਾ ਮੋਗਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਬੀਟੈਕ ਇਲੈਕਟ੍ਰੀਕਲ ਇੰਜੀਨੀਅਰਿੰਗ ਦੀ ਕੀਤੀ ਹੋਈ ਹੈ, ਭੈਣ ਇੱਕ ਮੈਰਿਡ, ਭਰਾ ਕੋਈ ਨਹੀਂ, ਕੱਦ 5 ਫੁੱਟ 10 ਇੰਚ, ਕਾਸਟ ਕੰਬੋਜ, 1998 ਦਾ ਡੇਟ ਆਫ ਬਰਥ ਹੈ ਜੀ। ਮੋਹਾਲੀ ਦੇ ਵਿੱਚ MNC multinational company ਦੇ ਵਿੱਚ ਮੁੰਡਾ ਵਧੀਆ ਜੌਬ ਕਰਦਾ, 15 ਤੋਂ 16 ਲੱਖ ਸਾਲਾਨਾ ਇਨਕਮ ਹੈ, ਵਧੀਆ ਪੈਕੇਜ ਹੈ ਮੁੰਡੇ ਕੋਲ। ਕੁੜੀ ਕੰਬੋਜ ਜਾਂ Jatt sikh ਪਰਿਵਾਰ ਤੋਂ ਹੋਵੇ, ਪੜ੍ਹੀ ਲਿਖੀ ਹੋਵੇ ਤੇ ਨੌਕਰੀ ਕਰਨ ਵਾਲੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦੇ ਦੋ ਨੰਬਰ ਦਿੱਤੇ ਹੋਏ ਆ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਆਸਟ੍ਰੇਲੀਆ ਤੋਂ ਜੀ ਅਗਲਾ ਰਿਸ਼ਤਾ, ਨਾਮ ਕੌਰ, ਜ਼ਿਲ੍ਹਾ ਮੋਹਾਲੀ ਤੋਂ ਕੁੜੀ ਬਿਲੋਂਗ ਕਰਦੀ ਹੈ। ਤੇ ਇੱਕ ਹੱਥ ਜੋੜ ਕੇ ਬੇਨਤੀ ਹੈ ਜੀ, ਅੱਜ ਕੁੜੀਆਂ ਦੇ ਮੈਂ ਪਹਿਲਾਂ ਹੀ ਕਹਿ ਚੁੱਕਿਆ ਰਿਸ਼ਤੇ ਜ਼ਿਆਦੇ ਹੈ, ਪਰਿਵਾਰ ਨਾਲ ਫੋਨ ਉਹੀ ਕਰੋ ਜਿਸ ਤਰ੍ਹਾਂ ਦਾ ਕੁੜੀ ਜਾਂ ਮੁੰਡੇ ਦੇ ਪਰਿਵਾਰ ਨੇ ਲਿਖਾਇਆ ਹੁੰਦਾ, ਫਾਲਤੂ ਫੋਨ ਨਾ ਕਰੋ ਜੀ। ਇਹ ਬੇਨਤੀ ਹੈ ਪਰਿਵਾਰ ਵੱਲੋਂ ਵੀ, ਮੇਰੇ ਵੱਲੋਂ ਵੀ, ਤੇ marriagebureau ਵਾਲਿਆਂ ਨੂੰ ਵੀ ਬੇਨਤੀ ਹੈ ਭਾਈ, ਜਿਨ੍ਹਾਂ ਨੇ ਵੀ ਐਡ ਪਵਾਈ ਹੈ ਜਾਂ ਜਿਨ੍ਹਾਂ ਨੇ ਦੇਖੀ ਹੈ, ਫੋਨ ਲਾਉਣਗੇ ਪਹਿਲਾਂ ਪੁੱਛੋ ਵੀ marriagebureau ਵਾਲੇ ਜਾਂ ਪਰਿਵਾਰ ਵਾਲੇ। ਆਪਾਂ ਕਿਸੇ marriagebureau ਨਾਲ ਮਿਲ ਕੇ ਕੰਮ ਨਹੀਂ ਕਰਦੇ ਜੀ। ਤੇ ਹੈਸ਼ਟੈਗ ਲਗਾ ਕੇ ਆਪਣੇ ਜ਼ਿਲ੍ਹੇ ਦਾ ਨਾਮ ਜ਼ਰੂਰ ਲਿਖੋ ਜੀ, ਬੇਨਤੀ ਹੈ। ਤੇ ਤੁਹਾਡੀ ਪਸੰਦ ਦਾ ਰਿਸ਼ਤਾ ਵਿਚਕਾਰ ਹੋ ਸਕਦਾ ਤੁਸੀਂ ਅੱਧੀ ਵੀਡੀਓ ਦੇਖ ਕੇ ਜਾਵੋ ਤੇ ਉਸ ਤੋਂ ਅਗਲਾ ਹੀ ਰਿਸ਼ਤਾ ਤੁਹਾਡੀ ਪਸੰਦ ਦਾ ਹੋਵੇ। ਸੋ ਵੀਡੀਓ ਪੂਰੀ ਦੇਖੋ, ਹੋ ਸਕਦਾ ਲਾਸਟ ਤੇ ਵੀ ਆਪਾਂ ਬਿਲਕੁਲ ਕੁੜੀਆਂ ਦੇ ਰਿਸ਼ਤੇ ਵੀ ਰੱਖੇ, ਮੁੰਡਿਆਂ ਦੇ ਵੀ, ਤੇ ਤੁਸੀਂ ਤੁਹਾਡੀ ਪਸੰਦ ਦਾ ਬਿਲਕੁਲ ਲਾਸਟ ਵਾਲਾ ਰਿਸ਼ਤਾ ਵੀ ਹੋ ਸਕਦਾ ਹੈ।
ਨਾਮ ਕੌਰ, ਜ਼ਿਲ੍ਹਾ ਮੋਹਾਲੀ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ +2 ਮੈਡੀਕਲ, ਬੈਚਲਰ ਆਫ ਨਰਸਿੰਗ ਦੀ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ, ਮੈਰਿਡ ਨਿਊਜ਼ੀਲੈਂਡ, ਕੱਦ 5 ਫੁੱਟ 4 ਇੰਚ, ਕਾਸਟ ਜੱਟ ਸਿੱਖ, ਗੋਤ ਲਖਾਨ, 2/8/2000 ਦਾ ਡੇਟ ਆਫ ਬਰਥ ਹੈ ਜੀ। ਕੰਮ ਆਸਟ੍ਰੇਲੀਆ ਦੇ ਵਿੱਚ ਕੁੜੀ ਪੀਆਰ ਹੈ, ਆਰਐਨ ਨਰਸ ਹੈ। ਮੁੰਡਾ ਜੱਟ ਸਿੱਖ ਪਰਿਵਾਰ ਤੋਂ ਹੋਵੇ, ਵਧੀਆ ਜ਼ਮੀਨ ਹੋਵੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ ਅਗਲਾ ਰਿਸ਼ਤਾ। ਨਾਮ ਸਿੰਘ, ਜ਼ਿਲ੍ਹਾ ਮੋਗਾ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ graduated in bachelors in business administration India ਤੋਂ, post graduation advance diploma project management ਜਿਹੜਾ ਕੈਨੇਡਾ ਤੋਂ ਕੀਤਾ ਹੋਇਆ ਜੀ। ਭੈਣ ਕੋਈ ਨਹੀਂ, ਭਰਾ ਇੱਕ, ਮੈਰਿਡ ਆਸਟ੍ਰੇਲੀਆ ਸਿਟੀਜ਼ਨ ਆ, ਕੱਦ 6 ਫੁੱਟ 1 ਇੰਚ, ਕਾਸਟ ਜੱਟ ਸਿੱਖ, ਗੋਤ ਸਰਾਂ, ਡੇਟ ਆਫ ਬਰਥ 1995 ਦਾ ਜੀ। ਕੈਨੇਡਾ ਦੇ ਵਿੱਚ ਮੁੰਡਾ ਪੀਆਰ ਹੈ, ਟਰੱਕਿੰਗ ਸ਼ਹਿਰੀ, ਪ੍ਰਾਪਰਟੀ ਲਗਭਗ 4 ਕਰੋੜ ਦੀ। ਕੁੜੀ ਮੋਗਾ, ਫਰੀਦਕੋਟ, ਲੁਧਿਆਣਾ, ਬਰਨਾਲਾ ਜਾਂ ਬਠਿੰਡਾ ਏਰੀਏ ਤੋਂ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਦਿੱਤਾ ਹੋਇਆ ਤੇ ਬਾਹਰਲੇ ਨੰਬਰ ਹੈ ਇਹ, ਓਨਲੀ WhatsApp number ਹੈ ਤੇ ਕੰਟਰੀ ਕੋਡ ਲਗਾ ਕੇ ਗੱਲ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਚੰਡੀਗੜ੍ਹ ਤੋਂ ਮੁੰਡਾ ਬਿਲੋਂਗ ਕਰਦਾ, ਜ਼ਿਲ੍ਹਾ ਪਾਤਾ ਵੈਸੇ, ਚੰਡੀਗੜ੍ਹ ਤੋਂ ਮੁੰਡਾ ਬਿਲੋਂਗ ਕਰਦਾ। ਗ੍ਰੈਜੂਏਟ ਕੀਤੀ ਹੋਈ ਹੈ ਬੀਏ ਤੇ ਭੈਣ ਕੋਈ ਨਹੀਂ, ਭਰਾ ਇੱਕ, ਮੈਰਿਡ, ਕੱਦ 6 ਫੁੱਟ 2 ਇੰਚ, ਕਾਸਟ ਐਸਸੀ ਹੈ, ਭੱਟੀ ਗੋਤ ਹੈ ਜੀ। 11/8/1990 ਦਾ ਡੇਟ ਆਫ ਬਰਥ ਹੈ ਜੀ। ਮੁੰਡਾ ਗੌਰਮੈਂਟ ਜੌਬ ਤੇ ਹੈ ਤੇ ਡਿਵੋਰਸਡ ਹੈ, ਬੱਚਾ ਕੋਈ ਨਹੀਂ। ਐਸਸੀ ਕਾਸਟ ਦੀ 30 ਤੋਂ 32 ਸਾਲ ਦੀ ਕੁੜੀ ਹੋਵੇ, ਗ੍ਰੈਜੂਏਟ ਹੋਵੇ ਜਾਂ ਐਨੀ ਜੌਬ ਤੇ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਦਿੱਤਾ ਹੋਇਆ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਵੀ ਕੈਨੇਡਾ ਤੋਂ ਹੈ। ਨਾਮ ਕੌਰ, ਜ਼ਿਲ੍ਹਾ ਪਟਿਆਲਾ ਤੋਂ ਕੁੜੀ ਜਿਹੜੀ ਬਿਲੋਂਗ ਕਰਦੀ ਹੈ। ਪੜ੍ਹਾਈ Bachelor of Arts in Psychology degree ਕੀਤੀ ਹੋਈ ਹੈ 3 ਸਾਲ ਦੀ ਕੈਨੇਡਾ ਤੋਂ। ਭੈਣ ਕੋਈ ਨਹੀਂ, ਭਰਾ ਇੱਕ, ਕੱਦ 5 ਫੁੱਟ 7 ਇੰਚ, ਕਾਸਟ ਜੱਟ ਸਿੱਖ, ਸ਼ੇਰਗਿੱਲ ਗੋਤ ਹੈ ਜੀ। 16/11/2004 ਦਾ ਡੇਟ ਆਫ ਬਰਥ ਹੈ ਜੀ। ਕੈਨੇਡਾ ਦੇ ਵਿੱਚ ਸਟੱਡੀ ਵੀਜ਼ਾ ਤੇ ਕੁੜੀ। ਮੁੰਡਾ ਕੈਨੇਡਾ ਦੇ ਵਿੱਚ ਪੀਆਰ ਹੋਵੇ। ਲੜਕੀ ਚਾਹੇ ਚਾਚੇ ਪਰਿਵਾਰ ਨਾਲ ਕੈਨੇਡਾ ਦੇ ਵਿੱਚ ਰਹਿ ਰਹੀ ਹੈ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਆਸਟ੍ਰੇਲੀਆ ਤੋਂ ਨੋਟ ਕਰੋ ਜੀ। ਨਾਮ ਕੌਰ, ਜ਼ਿਲ੍ਹਾ ਹੁਸ਼ਿਆਰਪੁਰ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ ਮਾਸਟਰ, ਆਸਟ੍ਰੇਲੀਆ ਤੋਂ ਮਾਸਟਰ ਦੀ ਡਿਗਰੀ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ, ਕੱਦ 5 ਫੁੱਟ 4 ਇੰਚ, ਕਾਸਟ ਹਿੰਦੂ, 18/12/1995 ਦਾ ਡੇਟ ਆਫ ਬਰਥ ਹੈ ਜੀ। ਆਸਟ੍ਰੇਲੀਆ ਦੇ ਵਿੱਚ ਕੁੜੀ ਪੀਆਰ ਹੈ, ਪਰਮਾਨੈਂਟ ਜੌਬ ਆ ਉੱਥੇ ਤੇ ਪੰਜਾਬ ਪੁਲਿਸ ਦੇ ਵਿੱਚ ਏਐਸਆਈ ਨੇ ਪਿਤਾ ਕੁੜੀ ਦੇ। ਮੁੰਡਾ ਵੈਲ ਐਜੂਕੇਟਡ ਹੋਵੇ, ਆਸਟ੍ਰੇਲੀਆ ਪਰਥ ਸਿਟੀ ਦੇ ਵਿੱਚ ਹੋਵੇ ਜਾਂ ਕਿਸੇ ਹੋਰ ਸਿਟੀ ਦੇ ਵਿੱਚ ਵੀ ਹੈ ਤਾਂ ਬਾਅਦ ਦੇ ਵਿੱਚ ਪਰਥ ਸਿਟੀ ਦੇ ਵਿੱਚ ਮੂਵ ਹੋ ਸਕੇ। ਇਸ ਤਰ੍ਹਾਂ ਦੇ ਪਰਿਵਾਰ ਹੀ ਇਹਨਾਂ ਨੂੰ ਫੋਨ ਕਰਿਓ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ ਅਗਲਾ ਰਿਸ਼ਤਾ। ਨਾਮ ਕੌਰ, ਜ਼ਿਲ੍ਹਾ ਲੁਧਿਆਣਾ, ਜ਼ਿਲ੍ਹਾ ਪਟਿਆਲਾ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ ਬੀਕਾਮ ਇੰਡੀਆ, ਮਾਸਟਰ ਇਨ ਜਿਹੜੀ ਕੈਨੇਡਾ ਤੋਂ ਕੀਤੀ ਹੋਈ ਹੈ ਕੁੜੀ ਨੇ। ਭੈਣ ਇੱਕ, ਮੈਰਿਡ ਕੈਨੇਡਾ ਦੇ ਵਿੱਚ, ਭਰਾ ਕੋਈ ਨਹੀਂ। ਇਹ ਵੀ ਇਕੱਲੀਆਂ ਇਕੱਲੀਆਂ ਕੁੜੀਆਂ ਕੁੜੀਆਂ ਨੇ ਜੀ। ਇੱਕ ਭੈਣ ਕੈਨੇਡਾ ਮੈਰਿਡ ਹੈ ਤੇ ਇੱਕ ਕੁੜੀ ਇਹ ਹੈ, ਭਰਾ ਕੋਈ ਨਹੀਂ ਇਹਨਾਂ ਦੇ। ਕੱਦ 5 ਫੁੱਟ 5 ਇੰਚ, ਕਾਸਟ Jatt sikh, date of birth ਹੈ ਜਿਹੜੀ 1995 ਦੀ ਹੈ ਜੀ। ਕੈਨੇਡਾ ਦੇ ਵਿੱਚ ਪੀਆਰ, ਵੈਨਕੂਵਰ ਦੇ ਵਿੱਚ ਜੌਬ ਹੈ, ਸ਼ਾਰਟ ਟਾਈਮ ਕੁੜੀ ਡਿਵੋਰਸਡ ਹੈ, ਪੀਆਰ ਹੈ ਕੁੜੀ। ਮੁੰਡਾ ਕੈਨੇਡਾ ਜਾਂ ਇੰਡੀਆ ਤੋਂ ਹੋਵੇ, ਓਨਲੀ ਮਾਲਵਾ ਏਰੀਏ ਤੋਂ ਹੋਵੇ ਤੇ 25 ਤੋਂ 30 ਕਿੱਲੇ ਵਾਲੇ ਹੀ ਫੋਨ ਕਰਨੇ ਇਹਨਾਂ ਨੂੰ। ਜਿਵੇਂ ਪਰਿਵਾਰ ਨੇ ਲਿਖਾਇਆ ਹੁੰਦਾ, ਉਹੀ ਫੋਨ ਕਰਿਆ ਕਰੋ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ।
ਇੰਡੀਆ ਤੋਂ ਅਗਲਾ ਰਿਸ਼ਤਾ ਨਾਮ ਸਿੰਘ, ਜ਼ਿਲ੍ਹਾ ਬਠਿੰਡਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪੋਲ ਸਾਇੰਸ ਕੀਤੀ ਹੋਈ ਹੈ, DCA banking accounts ਦਾ ਕੋਰਸ ਕੀਤਾ ਹੋਇਆ, ਭੈਣ ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ ਜੀ, ਕੱਦ 5 ਫੁੱਟ 9 ਇੰਚ, ਕਾਸਟ ਜੱਟ ਸਿੱਖ, ਗੋਤ ਹੇਹਰ, 19/2/1994 ਦਾ ਡੇਟ ਆਫ ਬਰਥ ਹੈ, 7 ਕਿੱਲੇ ਜ਼ਮੀਨ ਹੈ, ਐਗਰੀਕਲਚਰ ਦਾ ਕੰਮ ਹੈ। ਕੁੜੀ ਪੜ੍ਹੀ ਲਿਖੀ, ਘਰੇਲੂ ਕੰਮਕਾਜ ਵਾਲੀ ਸੋਹਣੀ ਹੋਵੇ, MB ਮਾਫ ਤੇ ਤਲਾਕਸ਼ੁਦਾ ਵਾਲੇ ਭਾਈ ਫੋਨ ਇਹਨਾਂ ਨੂੰ ਨਾ ਕਰਨ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਅਗਲਾ ਰਿਸ਼ਤਾ ਨਾਮ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ +2 BA ਕੀਤੀ ਹੋਈ ਹੈ, ਭੈਣ ਇੱਕ ਅਨਮੈਰਿਡ, ਭਰਾ ਕੋਈ ਨਹੀਂ, ਕੱਦ 6 ਫੁੱਟ 1 ਇੰਚ, ਕਾਸਟ ਜਨਰਲ, ਗੋਤ ਗਿੱਲ ਆ ਜੀ। 15/10/1996 ਦਾ ਡੇਟ ਆਫ ਬਰਥ ਹੈ, ਇੰਡੀਅਨ ਆਰਮੀ ਦੇ ਵਿੱਚ ਆ ਮੁੰਡਾ, ਜੋ ਪੱਕੀ ਜੋਬ ਹੈ, ਸਰਵਿਸ 9 ਸਾਲ ਹੋ ਗਏ ਕਰਦੇ ਨੂੰ, 3.5 ਕਿੱਲੇ ਜ਼ਮੀਨ ਹੈ। ਕੁੜੀ ਸਿੰਪਲ ਹੋਵੇ ਤੇ ਸੋਹਣੀ ਹੋਵੇ, 5 ਫੁੱਟ 5 ਇੰਚ ਤੋਂ ਜਿਹੜਾ ਪਲੱਸ ਕੱਦ ਹੋਵੇ, ਘਰ ਦਾ ਕੰਮਕਾਜ ਜਾਣਦੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਅਗਲਾ ਰਿਸ਼ਤਾ ਨਾਮ ਕੌਰ, ਕੁੜੀ ਦਾ ਰਿਸ਼ਤਾ ਹੈ, ਜ਼ਿਲ੍ਹਾ ਲੁਧਿਆਣਾ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ BTech food tech ਤੇ MBA final year PAU Ludhiana ਤੋਂ ਜਿਹੜੀ ਇਹਨਾਂ ਨੇ ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਕੈਨੇਡਾ ਦੇ ਵਿੱਚ PR ਹੈ, ਭਰਾ ਇੱਕ ਅਨਮੈਰਿਡ ਕੈਨੇਡਾ ਦੇ ਵਿੱਚ ਹੈ, ਕੱਦ 5 ਫੁੱਟ 3 ਇੰਚ, ਕਾਸਟ ਜੱਟ ਸਿੱਖ, ਗੋਤ ਗਰੇਵਾਲ ਹੈ ਜੀ, 6 1999 ਦਾ ਡੇਟ ਆਫ ਬਰਥ ਹੈ। ਫੂਡ ਕੁਆਲਿਟੀ ਅਫੀਸਰ ਹੈ ਕੋਕਾ ਕੋਲਾ, ਜਿਹੜਾ ਕੋਕਾ ਕੋਲਾ ਕੰਪਨੀ ਦੇ ਵਿੱਚ 2022 ਤੋਂ 23 ਤੇ ਪਿਤਾ ਕੋਲ 22 ਕਿੱਲੇ ਜ਼ਮੀਨ ਆ, ਮਤਲਬ ਖਾਨਦਾਨੀ ਪਰਿਵਾਰ ਹੈ ਜੀ। ਮੁੰਡਾ ਜਿਹੜਾ ਨਸ਼ਾ ਰਹਿਤ ਹੋਵੇ, ਬਰਾਬਰ ਦੀ ਯੋਗਤਾ ਰੱਖਦਾ ਹੋਵੇ, ਮਤਲਬ ਖਾਨਦਾਨੀ ਪਰਿਵਾਰ ਹੋਵੇ ਤੇ ਪੜ੍ਹਿਆ ਲਿਖਿਆ ਚੰਗਾ ਹੋਵੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ, ਮਤਲਬ ਚੰਗਾ ਪੜ੍ਹਿਆ ਲਿਖਿਆ ਹੀ ਬੰਦਾ ਇਹਨਾਂ ਨੂੰ ਫੋਨ ਕਰੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਤੋਂ ਅਗਲਾ ਰਿਸ਼ਤਾ ਨਾਮ ਕੌਰ, ਜ਼ਿਲ੍ਹਾ ਸੰਗਰੂਰ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ ਬੈਚਲਰਸ ਆਫ ਫਾਰਮੇਸੀ, ਭੈਣ ਇੱਕ ਮੈਰਿਡ ਆ, ਕੈਨੇਡਾ ਦੇ ਵਿੱਚ PR ਹੈ, ਭਰਾ ਇੱਕ ਅਨਮੈਰਿਡ ਕੈਨੇਡਾ ਦੇ ਵਿੱਚ ਆ, ਕੱਦ 5 ਫੁੱਟ 1 ਇੰਚ, ਕਾਸਟ ਜੱਟ ਸਿੱਖ, ਗੋਤ ਸਿੱਧੂ ਸੰਧੂ ਸਿੱਧੂ ਸੋਰੀ, ਅਕਤੂਬਰ 1996 ਦਾ ਡੇਟ ਆਫ ਬਰਥ ਹੈ ਜੀ। ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਕੁੜੀ ਕੈਲਗਰੀ, ਸਾਰੀ ਫੈਮਿਲੀ ਕੈਨੇਡਾ ਦੇ ਵਿੱਚ ਹੈ। ਮੁੰਡਾ ਜੱਟ ਸਿੱਖ, 5 ਤੋਂ 10 ਕਿੱਲੇ ਜ਼ਮੀਨ ਹੋਵੇ, ਕੈਨੇਡਾ USA PR ਹੋਵੇ। ਸੰਗਰੂਰ, ਬਰਨਾਲਾ, ਬਠਿੰਡਾ, ਲੁਧਿਆਣਾ ਨੂੰ ਪਹਿਲ ਹੈ, ਵਰਕ ਪਰਮਿਟ ਵਾਲੇ ਤੇ 5 ਕਿੱਲੇ ਤੋਂ ਘੱਟ ਵਾਲੇ ਫੋਨ ਨਾ ਕਰਨ। ਮੁੰਡਾ ਕੈਨੇਡਾ ਜਾਂ USA ਦੇ ਵਿੱਚ PR ਵਾਲੇ ਫੋਨ ਕਰਨ ਭਾਈ ਤੇ 5 ਕਿੱਲੇ ਤੋਂ ਘੱਟ ਵਾਲੇ ਫੋਨ ਨਾ ਕਰਨ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਬਾਹਰਲੇ ਨੰਬਰ ਦਿੱਤਾ ਹੋਇਆ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਅਗਲਾ ਰਿਸ਼ਤਾ ਨਾਮ ਕੌਰ, ਫਤਿਹਗੜ੍ਹ ਸਾਹਿਬ ਤੋਂ ਕੁੜੀ ਬਿਲੋਂਗ ਕਰਦੀ ਹੈ। ਅੱਜ ਮੈਂ ਤੁਹਾਨੂੰ ਦੱਸਿਆ ਮੈਨੂੰ ਲੱਗਦਾ 4-5 ਰਿਸ਼ਤੇ ਲਗਾਤਾਰ ਕੁੜੀਆਂ ਦੇ ਨੇ। ਇਸ ਤੋਂ ਬਾਅਦ ਫੇਰ 2-4 ਛੱਡ ਕੇ ਲਾਸਟ ਤੇ ਵੀ ਕੁੜੀਆਂ ਦੇ ਨੇ, ਬਿਲਕੁਲ ਲਾਸਟ ਤੇ ਵੀ ਬਿਲਕੁਲ ਕੁੜੀਆਂ ਦੇ ਨੇ। ਅੱਜ ਕੁੜੀਆਂ ਦੇ ਰਿਸ਼ਤੇ ਕਾਫੀ ਨੇ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਹੈਸ਼ਟੈਗ ਲਗਾ ਕੇ ਜ਼ਿਲ੍ਹਾ ਬਠਿੰਡਾ, ਬਰਨਾਲਾ, ਅੰਮ੍ਰਿਤਸਰ ਸਾਹਿਬ, ਜਲੰਧਰ, ਫਰੀਦਕੋਟ, ਜਿੱਥੋਂ ਵੀ ਦੇਖ ਰਹੇ ਹੋ, ਹੈਸ਼ਟੈਗ ਲਗਾ ਕੇ ਆਪਣੇ ਜ਼ਿਲ੍ਹੇ ਦਾ ਸਿਰਫ ਇਕੱਲਾ ਨਾਮ ਲਿਖਣਾ, ਹੋਰ ਨਾ ਕੁਛ ਵੀ ਲਿਖਿਓ।
ਕਮੈਂਟ ਜ਼ਰੂਰ ਕਰੋ ਜੀ। ਹੈਸ਼ਟੈਗ ਆਪਣਾ ਜ਼ਿਲ੍ਹਾ ਜਾਂ ਕੰਟਰੀ ਲਗਾ ਸਕਦੇ ਹੋ, ਕੈਨੇਡਾ, ਪੰਜਾਬ, ਹਨਾ। ਤੇ ਨਾਮ ਕੌਰ, ਫਤਿਹਗੜ੍ਹ ਸਾਹਿਬ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ ਪੋਸਟ ਗ੍ਰੈਜੂਏਟ ਕੀਤੀ ਹੋਈ ਹੈ, ਹੌਸਪਿਟੈਲਿਟੀ ਮੈਨੇਜਮੈਂਟ ਕੈਨੇਡਾ ਤੋਂ ਪੜ੍ਹਾਈ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੱਦ 5 ਫੁੱਟ 5 ਇੰਚ ਹੈ ਜੀ। ਕਾਸਟ ਜੱਟ ਸਿੱਖ ਆ, ਗੋਤ ਬੈਂਸ ਹੈ। 31/12/1995 ਦਾ ਡੇਟ ਆਫ ਬਰਥ ਹੈ। ਇੰਡੀਆ ਦੇ ਵਿੱਚ ਹੈ ਕੁੜੀ। ਮੁੰਡਾ ਮਤਲਬ ਜੋ ਪੜ੍ਹਾਈ ਇਹਨਾਂ ਨੇ ਕੈਨੇਡਾ ਦੇ ਵਿੱਚ ਕੀਤੀ ਹੋਈ ਹੈ ਤਾਂ ਕੈਨੇਡਾ ਵੀ ਸੀ ਕੁੜੀ ਤੇ ਹੁਣ ਇੰਡੀਆ ਦੇ ਵਿੱਚ ਇਸ ਟਾਈਮ ਤੇ। ਬਾਕੀ ਪਰਿਵਾਰ ਨਾਲ ਗੱਲ ਕਰ ਲਿਓ। ਮੁੰਡਾ ਸਰਦਾਰ ਤੇ ਵੈਸ਼ਨੂੰ ਹੋਵੇ, PR ਹੋਵੇ, ਆਸਟ੍ਰੇਲੀਆ, ਨਿਊਜ਼ੀਲੈਂਡ ਜਾਂ USA, ਇਹ ਕਿਸੇ ਵੀ ਕੰਟਰੀ ਦੇ ਵਿੱਚ ਮੁੰਡਾ PR ਹੋਵੇ। PR ਵਾਲੀ ਸੰਪਰਕ ਕਰਨਾ। 8 ਤੋਂ 10 ਕਿੱਲੇ ਜ਼ਮੀਨ ਹੋਵੇ, ਫਤਿਹਗੜ੍ਹ ਸਾਹਿਬ, ਮੋਰਿੰਡਾ ਤੇ ਮੋਹਾਲੀ, ਇਹ ਜਿਹੜੇ ਲੋਕਲ ਇਹਨਾਂ ਨੂੰ ਪਹਿਲ ਹੈ। ਵਿਆਹ ਜਿਹੜਾ ਇਹਨਾਂ ਨੇ ਸਿੰਪਲ ਕਰਨਾ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਅਗਲਾ ਰਿਸ਼ਤਾ ਨਾਮ ਸਿੰਘ, ਦਿੱਲੀ ਮੁੰਡਾ। ਇਸ ਟਾਈਮ ਦੇ ਉੱਤੇ ਜੋ ਪਰਿਵਾਰ ਹੈ ਸਾਰਾ ਦਿੱਲੀ ਹੈ, ਉੱਥੇ ਵਧੀਆ, ਤੇ ਬਠਿੰਡੇ ਤੋਂ ਪਿਛੋਕੜ ਹੈ, ਬਠਿੰਡੇ ਤੋਂ ਬਿਲੋਂਗ ਕਰਦੇ ਨੇ। Advanced diploma in hospitality management ਦਾ ਆਸਟ੍ਰੇਲੀਆ ਤੋਂ ਕੀਤਾ ਹੋਇਆ। ਮੁੰਡਾ ਦਿੱਲੀ ਹੈ ਇਸ ਟਾਈਮ ਦੇ ਉੱਤੇ, ਆਸਟ੍ਰੇਲੀਆ ਤੋਂ ਜਿਹੜੀ ਪੜ੍ਹਾਈ ਕੀਤੀ ਹੋਈ ਹੈ। ਭੈਣ ਭਰਾ ਕੋਈ ਨਹੀਂ, ਕੱਲਾ ਕੱਲਾ ਮੁੰਡਾ ਜੀ। ਕੱਦ 5 ਫੁੱਟ 10 ਇੰਚ, ਕਾਸਟ ਜੱਟ ਸਿੱਖ, ਗੋਤ ਰੰਧਾਵਾ। 3/4/88 ਦਾ ਡੇਟ ਆਫ ਬਰਥ ਹੈ। ਪ੍ਰਾਈਵੇਟ ਜੋਬ ਅਤੇ 7 ਸਾਲ ਆਸਟ੍ਰੇਲੀਆ ਰਹਿ ਕੇ ਆਇਆ, PR apply ਕਰੀ ਹੋਈ ਹੈ। ਯੂਪੀ ਦੇ ਵਿੱਚ 11 ਕਿੱਲੇ ਜ਼ਮੀਨ ਹੈ, ਡਿਵੋਰਸਡ ਹੈ ਮੁੰਡਾ ਤੇ ਕੁੜੀ ਪੜ੍ਹੀ ਲਿਖੀ ਸੰਸਕਾਰੀ ਹੋਵੇ, ਸਿੰਗਲ ਜਾਂ ਤਲਾਕਸ਼ੁਦਾ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਸਿੰਘ, ਸ੍ਰੀ ਮੁਕਤਸਰ ਸਾਹਿਬ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ ਡਿਪਲੋਮਾ, ਪਲੱਸ 2 ਤੇ ਡਿਪਲੋਮਾ ਕੈਨੇਡਾ ਤੋਂ ਜਿਹੜਾ ਕੀਤਾ ਹੋਇਆ। ਭੈਣ ਭਰਾ ਕੋਈ ਨਹੀਂ, ਇਹ ਮੁੰਡਾ ਵੀ ਇਕੱਲਾ ਇਕੱਲਾ ਜੀ। ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਗੋਤ ਬਰਾੜ। 25/7/2000 ਦਾ ਜਿਹੜਾ ਡੇਟ ਆਫ ਬਰਥ ਹੈ ਜੀ। ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੈ, ਵੱਡੀ ਕੰਪਨੀ ਦੇ ਵਿੱਚ ਵਧੀਆ ਇਨਕਮ ਹੈ। 6 ਕਿੱਲੇ ਮੁੰਡੇ ਨੂੰ ਜ਼ਮੀਨ ਹੈ। ਕੁੜੀ ਕੈਨੇਡਾ ਦੇ ਵਿੱਚ PR ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਦਿੱਤਾ ਹੋਇਆ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਪਰਿਵਾਰ ਨਾਲ ਡਾਇਰੈਕਟ ਗੱਲ ਕਰ ਸਕਦੇ ਹੋ ਲਾਲ ਪੱਟੀ ਵਾਲੇ ਦੇ ਵਿੱਚ, ਤੇ ਜਿਸ ਦੇ ਨਾਲ ਮੈਚ ਹੁੰਦਾ ਤੁਹਾਡਾ, ਜਿਸ ਦੇ ਨਾਲ ਮੈਚਿੰਗ, ਕਹਿਣ ਦਾ ਭਾਵ ਤੁਹਾਡੇ ਰਿਸ਼ਤੇਦਾਰ ਜਾਂ ਸਾਕ ਸੰਬੰਧੀ ਤੱਕ, ਉਹਨਾਂ ਤੱਕ ਵੀ ਇਹ ਵੀਡੀਓ ਨੂੰ ਪਹੁੰਚਾਓ। ਨਾਮ ਸਿੰਘ, ਜ਼ਿਲ੍ਹਾ ਸੰਗਰੂਰ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ ਪਲੱਸ 2 ਨਾਨ ਮੈਡੀਕਲ ਦੇ ਇੰਡੀਆ ਤੋਂ ਕੀਤੀ ਹੋਈ ਹੈ, ਗ੍ਰੈਜੂਏਸ਼ਨ ਕੈਨੇਡਾ ਤੋਂ ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਕੈਨੇਡਾ ਦੇ ਵਿੱਚ ਸਿਟੀਜ਼ਨ ਹੈ। ਭਰਾ ਕੋਈ ਨਹੀਂ, ਇਕੱਲਾ ਮੁੰਡਾ ਜੀ। ਕੱਦ 6 ਫੁੱਟ 2 ਇੰਚ, ਕਾਸਟ ਜੱਟ ਸਿੱਖ, 1998 ਦਾ ਡੇਟ ਆਫ ਬਰਥ ਹੈ ਜੀ। ਕੈਨੇਡਾ ਦੇ ਵਿੱਚ ਮੁੰਡਾ PR ਹੈ। ਕੈਨੇਡਾ ਦੇ ਵਿੱਚ ਆਪਣੇ ਦੋ ਘਰ ਨੇ ਤੇ ਵਧੀਆ ਜੋਬ ਹੈ। 6 ਕਿੱਲੇ ਜ਼ਮੀਨ, ਪੇਂਡੂ ਤੇ ਸ਼ਹਿਰੀ ਪਲਾਟ ਨੇ। ਪਿਤਾ ਜੀ ਗੌਰਮੈਂਟ ਜੋਬ, ਪੈਨਸ਼ਨ ਨੇ, ਰਿਟਾਇਰਮੈਂਟ ਹੋਏ ਨੇ। ਕੁੜੀ ਕੈਨੇਡਾ ਦੇ ਵਿੱਚ ਹੋਵੇ, ਵਧੀਆ ਪੜ੍ਹਾਈ ਕਰੀ ਹੋਵੇ ਕੁੜੀ ਦੀ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ applied science engineer, signals and communication engineer, ਮਤਲਬ ਇੰਜੀਨੀਅਰਿੰਗ ਦੀ ਵਧੀਆ ਪੜ੍ਹਾਈ ਕੀਤੀ ਹੋਈ ਹੈ। ਭੈਣ ਇੱਕ ਅਨਮੈਰਿਡ ਸਿਟੀਜ਼ਨ ਹੈ ਜੀ, ਕੈਨੇਡਾ ਸਿਟੀਜ਼ਨ ਹੈ ਜੀ, ਤੇ ਇੱਕ ਅਨਮੈਰਿਡ ਕੈਨੇਡਾ ਸਿਟੀਜ਼ਨ ਭਰਾ, ਮਤਲਬ ਦੋਨੇ ਭੈਣ ਭਰਾ ਹੀ ਕੈਨੇਡਾ ਦੇ ਵਿੱਚ ਨੇ। ਕੱਦ 5 ਫੁੱਟ 11 ਇੰਚ, ਕਾਸਟ Jatt Sikh, date of birth 1997 ਦੀ ਹੈ ਜੀ। ਕੰਮ ਕੈਨੇਡਾ ਦੇ ਵਿੱਚ ਮੁੰਡਾ ਸਿਟੀਜ਼ਨ ਆ, ਗੌਰਮੈਂਟ ਜੋਬ ਦੇ ਵਿੱਚ ਹੈ ਕੈਨੇਡਾ ਰੇਲਵੇ ਦੇ ਵਿੱਚ, ਤੇ ਦੋ ਹਾਊਸ ਨੇ ਕੈਨੇਡਾ ਦੇ ਵਿੱਚ। ਮਤਲਬ ਸਾਰੇ ਭੈਣ ਭਰਾ ਹੀ ਜਿਹੜੇ ਹੈਗੇ ਆ ਵਿੱਚੇ ਮੁੰਡਾ ਬਾਹਰ ਸਿਟੀਜ਼ਨ ਨੇ ਤਿੰਨੇ ਤੇ ਕੈਨੇਡਾ ਦੇ ਵਿੱਚ ਗੌਰਮੈਂਟ ਜੋਬ ਤੇ ਆ ਮੁੰਡਾ ਰੇਲਵੇ ਦੇ ਵਿੱਚ ਤੇ ਦੋ ਘਰ ਨੇ ਆਪਣੇ ਕੈਨੇਡਾ ਦੇ ਵਿੱਚ। ਕੁੜੀ ਸੋਹਣੀ ਤੇ ਪੜ੍ਹੀ ਲਿਖੀ ਹੋਵੇ, ਇੰਡੀਆ ਜਾਂ ਕੈਨੇਡਾ ਹੋਵੇ, ਕੋਈ ਮੰਗ ਨਹੀਂ ਇਹਨਾਂ ਦੀ। ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਹੈ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਫਰੀਦਕੋਟ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ 2 ਨਾਨ ਮੈਡੀਕਲ ਨਾਲ ਕੀਤੀ ਹੋਈ ਹੈ ਇੰਡੀਆ ਤੋਂ ਤੇ ਡਿਪਲੋਮਾ ਇਨ ਵੈਬ ਡਿਜ਼ਾਈਨਿੰਗ ਦਾ ਕੈਨੇਡਾ ਤੋਂ ਕੀਤਾ ਹੋਇਆ। ਭੈਣ ਇੱਕ ਅਨਮੈਰਿਡ ਕੈਨੇਡਾ, ਭਰਾ ਕੋਈ ਨਹੀਂ, ਇਕੱਲਾ ਮੁੰਡਾ ਜੀ। ਕੱਦ 5 ਫੁੱਟ 8 ਇੰਚ, ਕਾਸਟ ਜੱਟ ਸਿੱਖ, ਗੋਤ ਬਰਾੜ, ਡੇਟ ਆਫ ਬਰਥ 1997 ਦਾ ਜੀ। ਕੈਨੇਡਾ ਬਰੈਂਪਟਨ ਦੇ ਵਿੱਚ ਆ ਮੁੰਡਾ, ਟਰੱਕਿੰਗ ਦਾ ਵਰਕ ਆ ਤੇ 13 ਕਿੱਲੇ ਜ਼ਮੀਨ ਆ, ਭਰਾ ਕੋਈ ਨਹੀਂ, ਇਕੱਲੇ ਨੂੰ ਆਉਂਦੇ ਆ। ਕੁੜੀ ਕੈਨੇਡਾ ਦੇ ਵਿੱਚ ਪੀਆਰ ਹੋਵੇ, ਚੰਗੇ ਖਾਨਦਾਨ ਦੀ, ਮਾਲਵਾ ਏਰੀਏ ਨੂੰ ਪਹਿਲ ਹੈ। ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਹੈ, ਕੈਨੇਡਾ ਦਾ ਹੀ ਨੰਬਰ ਹੈ, ਕੰਟਰੀ ਕੋਡ ਲਗਾ ਕੇ ਗੱਲਬਾਤ ਕਰ ਸਕਦੇ ਹੋ। ਤੇ marriagebureau ਵਾਲੇ ਭਾਈ ਸਾਡੇ ਚੈਨਲ ਦੇ ਉੱਤੋਂ ਨਾ ਫੋਨ ਲਗਾਇਆ ਕਰਨ ਤੇ ਜਿਹੜੇ ਵੀ ਪਰਿਵਾਰ ਵੀਡੀਓ ਦੇਖ ਰਹੇ ਆ ਤੇ ਉਹ ਭਾਈ ਪਹਿਲਾਂ ਪਤਾ ਕਰ ਲਿਆ ਕਰਨ ਵੀ marriagebureau ਵਾਲੇ ਤਾਂ ਨਹੀਂ। ਸਾਡਾ ਕਿਸੇ ਨਾਲ ਕੋਈ ਸੰਬੰਧ ਨਹੀਂ ਤੇ marriagebureau ਵਾਲੇ ਨਾਲ ਭਾਈ ਸਾਡਾ ਕੋਈ ਸੰਬੰਧ ਨਹੀਂ ਹੈ, ਦੁਬਾਰੇ ਦੁਬਾਰੇ ਕਹਿ ਰਹੇ ਹਾਂ। ਨਾਮ ਕੇ ਸਿੰਘ। ਅਗਲਾ ਰਿਸ਼ਤਾ ਅੰਮ੍ਰਿਤਸਰ ਸਾਹਿਬ ਤੋਂ, ਸਿਟੀ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਗ੍ਰੈਜੂਏਟ ਕੀਤੀ ਹੋਈ ਹੈ। ਭੈਣ ਇੱਕ ਅਨਮੈਰਿਡ ਕੈਨੇਡਾ, ਭਰਾ ਕੋਈ ਨਹੀਂ, ਇਕੱਲਾ ਮੁੰਡਾ ਜੀ। ਕੱਦ 6 ਫੁੱਟ, ਕਾਸਟ ਜੱਟ ਸਿੱਖ, ਗੋਤ ਗਿੱਲ, 26/9/1998 ਦਾ ਡੇਟ ਆਫ ਬਰਥ ਹੈ ਜੀ। ਕੈਨੇਡਾ ਦੇ ਵਿੱਚ ਮੁੰਡਾ ਸਿਟੀਜ਼ਨ ਹੈ, OPR MGR owning ਆਪਣਾ ਹਾਊਸ ਆ ਸਰੀ ਦੇ ਵਿੱਚ ਤੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਜਿਹੜੀ ਸਿਟੀ ਦੇ ਵਿੱਚ ਲੈਂਡਲੋਰਡ ਪ੍ਰਾਪਰਟੀ ਹੈ, ਮਤਲਬ ਵਧੀਆ ਖਾਨਦਾਨੀ ਪਰਿਵਾਰ ਹੈ। ਕੁੜੀ ਦਾ ਕੱਦ 5 ਫੁੱਟ 7 ਇੰਚ ਤੋਂ 8 ਇੰਚ ਹੋਵੇ, ਕੈਨੇਡਾ ਦੇ ਵਿੱਚ ਸਰੀ ਤੇ ਜਾਂ ਇੰਡੀਆ ਦੇ ਵਿੱਚ ਕੁੜੀ ਨੂੰ ਜਿਹੜੀ ਪਹਿਲ ਹੈ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ, ਸੋਰੀ, ਇੰਡੀਆ ਤੋਂ। ਨਾਮ ਸਿੰਘ, ਮੋਹਾਲੀ ਸਿਟੀ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਬੀਕਾਮ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਕੈਨੇਡਾ ਦੇ ਵਿੱਚ ਸੈਟਲਡ ਹੈ। ਕੱਦ 5 ਫੁੱਟ 10 ਇੰਚ, ਕਾਸਟ ਜੱਟ ਸਿੱਖ, ਗੋਤ ਕੰਗ, 2/6/1992 ਦਾ ਡੇਟ ਆਫ ਬਰਥ ਹੈ ਜੀ। 250 ਗਜ ਦੇ ਵਿੱਚ ਹਾਊਸ ਹੈ ਵਧੀਆ ਤੇ ਮੋਹਾਲੀ ਦੇ ਵਿੱਚ ਤੇ ਵਧੀਆ ਆਪਣਾ ਜੋਬ ਹੈ। ਕੁੜੀ ਮੈਚਿੰਗ ਕਰਦੀ ਰੋਪੜ ਜਾਂ ਮੋਹਾਲੀ ਜਾਂ ਫਤਿਹਗੜ੍ਹ ਸਾਹਿਬ, ਇਹ ਤਿੰਨ ਏਰੀਆ ਨੂੰ ਜਿਹੜੀ ਪਹਿਲ ਹੈ। ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜਾਂ ਜਿਨ੍ਹਾਂ ਨਾਲ ਰਿਸ਼ਤਾ ਮੈਚ ਹੁੰਦਾ ਅੱਗੇ ਵੀਡੀਓ ਭੇਜ ਸਕਦੇ ਹੋ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਕਪੂਰਥਲਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ BTech MTech, sorry, BTech mechanical engineer ਦੀ ਜਿਹੜੀ ਕੀਤੀ ਹੋਈ ਹੈ ਇੰਡੀਆ ਤੋਂ ਤੇ ਐਮਟੈਕ ਕੈਨੇਡਾ ਤੋਂ ਕੀਤੀ ਹੋਈ ਹੈ। ਭੈਣ ਇੱਕ ਮੈਰਿਡ ਕੈਨੇਡਾ, ਭਰਾ ਕੋਈ ਨਹੀਂ, ਇਕੱਲਾ ਮੁੰਡਾ ਜੀ। ਕੱਦ 6 ਫੁੱਟ 1 ਇੰਚ, ਕਾਸਟ ਜੱਟ ਸਿੱਖ, ਗੋਤ ਭਿੰਡਰ, 18/10/1995 ਦਾ ਡੇਟ ਆਫ ਬਰਥ ਹੈ ਜੀ। ਕੈਨੇਡਾ ਦੇ ਵਿੱਚ ਮੁੰਡਾ ਪੀਆਰ ਹੈ, ਬਰੈਂਪਟਨ ਸੁਪਰਵਾਈਜ਼ਰ ਹੈ ਨਾ ਕੋ FD working quality engineer ਹੈ ਜੀ ਮੁੰਡਾ ਨਾਲ। ਤੇ ਕੁੜੀ ਪੜ੍ਹੀ ਲਿਖੀ ਬੀਐਸਸੀ ਨਰਸਿੰਗ ਕਰੀ ਹੋਵੇ ਜਾਂ ਬੀਟੈਕ ਜਾਂ ਸੀਏ ਦੇ ਚਾਰਟਰਡ ਅਕਾਊਂਟੈਂਟ ਦੀ ਜਿਹੜੀ ਪੜ੍ਹਾਈ ਕਰੀ ਹੋਵੇ। ਕੱਦ 5 ਫੁੱਟ 5 ਇੰਚ ਤੋਂ ਘੱਟ ਨਾ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ ਇੰਡੀਆ ਤੋਂ। ਅਗਲਾ ਰਿਸ਼ਤਾ ਨਾਮ ਕੌਰ ਕੁੜੀ ਦਾ ਰਿਸ਼ਤਾ ਹੈ, ਜ਼ਿਲ੍ਹਾ ਮੋਗਾ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ ਪਲੱਸ 2 ਕੀਤੀ ਹੋਈ ਹੈ ਕੁੜੀ ਨੇ। ਕਮੈਂਟਾਂ ਦੇ ਵਿੱਚ ਹੈਸ਼ਟੈਗ ਲਗਾ ਕੇ ਆਪਣੇ ਜ਼ਿਲ੍ਹੇ ਦਾ ਨਾਮ ਜ਼ਰੂਰ ਭੇਜਣਾ ਜੀ। ਅੱਜ ਮੈਂ ਸਾਰਿਆਂ ਦੇ ਕਮੈਂਟ ਰੀਡ ਕਰਾਂਗੇ ਤੇ ਕਿਹੜੇ ਜ਼ਿਲ੍ਹੇ ਤੱਕ ਮੇਰਾ ਮਕਸਦ ਇਹ ਹੈ ਵੀ ਕਿਹੜੇ ਜ਼ਿਲ੍ਹੇ ਤੱਕ ਮੇਰੀ ਵੀਡੀਓ ਜ਼ਿਆਦਾ ਪਹੁੰਚਦੀ ਹੈ।
ਭੈਣਾਂ ਤਿੰਨ ਨੇ, ਤਿੰਨੇ ਮੈਰਿਡ ਨੇ, ਭਰਾ ਇੱਕ ਅਨਮੈਰਿਡ। ਕੱਦ 5 ਫੁੱਟ 7 ਇੰਚ, ਕਾਸਟ ਜੱਟ ਸਿੱਖ, ਗੋਤ ਗਿੱਲ ਹੈ ਜੀ ਕੁੜੀ ਦਾ। ਡੇਟ ਆਫ ਬਰਥ 1987 ਦੀ। ਕੁੜੀ ਸੋਹਣੀ ਸੁਨੱਖੀ ਹੈ, ਤਲਾਕਸ਼ੁਦਾ ਤੇ 6 ਸਾਲ ਦੀ ਕੁੜੀ ਕੋਲ ਬੇਟੀ ਹੈ ਜੀ। ਮੁੰਡਾ NRI ਹੋਵੇ ਜਾਂ ਨੌਕਰੀ ਕਰਦਾ ਹੋਵੇ ਜਾਂ ਚੰਗੀ ਜ਼ਮੀਨ ਜਾਇਦਾਦ ਵਾਲਾ ਹੋਵੇ ਇੰਡੀਆ ਦੇ ਵਿੱਚ, ਬੱਚੇ ਵਾਲਾ ਵੀ ਮਨਜ਼ੂਰ ਹੈ। ਨੋਟ, ਬੇਟੀ ਨੂੰ ਜੋ ਮਤਲਬ ਲੜਕੀ ਦੀ ਜੋ ਬੇਟੀ ਹੈ 6 ਸਾਲ ਦੀ, ਜੋ ਉਹਨੂੰ ਸਵੀਕਾਰ ਕਰਨ ਉਹੀ ਇਹਨਾਂ ਨੂੰ ਸੰਪਰਕ ਕਰਨ। ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਤੋਂ ਅਗਲਾ ਰਿਸ਼ਤਾ, ਨਾਮ ਕੌਰ, ਸ੍ਰੀ ਮੁਕਤਸਰ ਸਾਹਿਬ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ ਐਸੋਸੀਏਟ ਡਿਪਲੋਮਾ ਇਨ ਆਰਟਸ 2 ਸਾਲ ਦਾ ਜਿਹੜਾ ਕੀਤਾ ਹੋਇਆ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੈਨੇਡਾ ਸੌਰੀ ਆਸਟ੍ਰੇਲੀਆ ਦੇ ਵਿੱਚ PR ਹੈ। ਕੱਦ 5 ਫੁੱਟ 3 ਇੰਚ, ਕਾਸਟ ਜੱਟ ਸਿੱਖ, ਗੋਤ ਬਰਾੜ, ਡੇਟ ਆਫ ਬਰਥ 18/4/1996 ਦਾ ਜੀ। ਕੈਨੇਡਾ ਦੇ ਵਿੱਚ ਕੁੜੀ ਸਿਟੀਜ਼ਨ ਹੈ, ਸਕਰੀਨਿੰਗ ਆਫੀਸਰ ਹੈ at YUR International Airport Canada ਦੇ ਵਿੱਚ। ਮੁੰਡਾ ਆਸਟ੍ਰੇਲੀਆ ਦੇ ਵਿੱਚ ਜਾਂ ਕੈਨੇਡਾ ਦੇ ਵਿੱਚ ਹੋਵੇ, 15 ਤੋਂ ਪਲੱਸ ਕਿੱਲੇ ਜ਼ਮੀਨ ਹੋਵੇ। 15 ਤੋਂ ਘੱਟ ਵਾਲੇ ਫੋਨ ਨਾ ਕਰਿਓ ਭਾਈ। 15 ਤੋਂ ਪਲੱਸ ਕਿੱਲੇ ਜ਼ਮੀਨ ਹੋਵੇ, ਆਸਟ੍ਰੇਲੀਆ ਜਾਂ ਕੈਨੇਡਾ ਦੇ ਵਿੱਚ ਹੀ ਹੋਵੇ ਮੁੰਡਾ। ਮਾਲਵੇ ਏਰੀਏ ਨੂੰ ਪਹਿਲ ਹੈ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਓਨਲੀ WhatsApp number ਦਿੱਤਾ ਹੋਇਆ, ਡਾਇਰੈਕਟ ਪਰ WhatsApp ਤੇ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਤੋਂ ਅਗਲਾ ਰਿਸ਼ਤਾ, ਨਾਮ ਸਿੰਘ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ MTech ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ। ਕੱਦ 5 ਫੁੱਟ 10 ਇੰਚ, ਕਾਸਟ ਜੱਟ ਸਿੱਖ, ਗੋਤ ਰੰਧਾਵਾ। 19/1/1991 ਦਾ ਡੇਟ ਆਫ ਬਰਥ ਹੈ ਜੀ। ਕੈਨੇਡਾ ਦੇ ਵਿੱਚ ਮੁੰਡਾ ਸਿਟੀਜ਼ਨ ਹੈ, ਚੀਫ ਇੰਜੀਨੀਅਰ ਹੈ ਤੇ MNC multinational company ਦੇ ਵਿੱਚ ਮੁੰਡਾ ਵਧੀਆ ਕੰਮ ਹੈ ਤੇ 10 ਕਿੱਲੇ ਜ਼ਮੀਨ ਹੈ ਕੈਨੇਡਾ ਦੇ ਵਿੱਚ, ਦੋ ਘਰ ਨੇ। 10 ਕਿੱਲੇ ਜ਼ਮੀਨ ਹੈ, ਭਰਾ ਦੋ ਨੇ, ਇਹ ਪਰਿਵਾਰ ਨਾਲ ਗੱਲ ਕਰ ਲਿਓ। 5 5 ਆਉਂਦੇ ਆ ਜਾਂ 10 10 ਵੀ ਹੈ। ਕੈਨੇਡਾ ਦੇ ਵਿੱਚ ਦੋ ਆਪਣੇ ਘਰ ਨੇ ਤੇ ਕੁੜੀ 5 ਫੁੱਟ 4 ਇੰਚ ਤੋਂ ਜਿਹੜਾ ਕੱਦ ਘੱਟ ਨਾ ਹੋਵੇ, ਪ੍ਰੋਫੈਸ਼ਨਲ ਡਿਗਰੀ ਜਿਹੜੀ ਵਧੀਆ ਚੰਗੀ ਪੜ੍ਹਾਈ ਕੀਤੀ ਹੋਵੇ, 1993 ਜਾਂ 94 ਤੋਂ ਜਿਹੜੀ ਡੇਟ ਆਫ ਬਰਥ ਹੈ ਘੱਟ ਨਾ ਹੋਵੇ। ਕੈਨੇਡਾ ਨੂੰ ਪਹਿਲ ਹੈ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਦਿੱਤਾ ਹੋਇਆ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਕੌਰ, ਜ਼ਿਲ੍ਹਾ ਮੋਗਾ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ ਮਾਸਟਰ ਇਨ ਸਾਈਕੋਲੋਜੀ ਕੀਤੀ ਹੋਈ ਹੈ ਤੇ ਭੈਣ ਕੋਈ ਨਹੀਂ, ਭਰਾ ਇੱਕ, ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੈ। ਕੱਦ 5 ਫੁੱਟ 7 ਇੰਚ, ਕਾਸਟ ਜੱਟ ਸਿੱਖ, ਗੋਤ ਗਿੱਲ, ਡੇਟ ਆਫ ਬਰਥ 4/12/1998 ਦਾ ਜੀ। ਸਾਈਕੋਲੋਜਿਸਟ ਜੋਬ ਹੈ ਜੀ ਕੁੜੀ ਦੀ। ਕੁੜੀ ਕੋਲ ਕੈਨੇਡਾ ਦਾ ਵਿਜ਼ਟਰ ਵੀਜ਼ਾ ਵੀ ਹੈ ਤੇ ਕੁੜੀ ਕੈਨੇਡਾ ਜਾ ਕੇ ਵੀ ਆਈ ਹੈ ਤੇ ਵਿਜ਼ਟਰ ਵੀਜ਼ਾ। ਮੁੰਡਾ ਸਰਦਾਰ ਹੋਵੇ, ਨਸ਼ੇ ਤੋਂ ਰਹਿਤ ਹੋਵੇ, ਵਧੀਆ ਪਰਿਵਾਰ ਹੋਵੇ, 10 ਤੋਂ 15 ਕਿੱਲੇ ਮੁੰਡੇ ਕੋਲ ਜਿਹੜੀ ਜ਼ਮੀਨ ਆਉਂਦੀ ਹੋਵੇ, ਜੋਬ ਕਰਦਾ ਹੋਵੇ ਜਾਂ ਕੈਨੇਡਾ ਦੇ ਵਿੱਚ PR ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ, ਕੁੜੀ ਦੇ ਪਰਿਵਾਰ ਦਾ ਨੰਬਰ ਹੈ। ਦੋ ਕੁੜੀ ਦੇ ਪਰਿਵਾਰ ਦੇ ਨੰਬਰ ਦਿੱਤੇ ਹੋਏ ਨੇ। ਜਿਸ ਤਰ੍ਹਾਂ ਦਾ ਮੁੰਡਾ ਇਹਨਾਂ ਨੂੰ ਚਾਹੀਦਾ, ਫੋਨ ਉਸ ਤਰ੍ਹਾਂ ਦੇ ਹੀ ਕਰਿਓ, ਪਹਿਲਾਂ ਪੜ੍ਹ ਲਿਆ ਕਰੋ, ਇਹਦੀ ਬੇਨਤੀ ਹੈ ਜੀ। ਨਾਮ ਸਿੰਘ, ਜ਼ਿਲ੍ਹਾ ਮਾਨਸਾ ਤੋਂ ਮੁੰਡਾ ਬਿਲੋਂਗ ਕਰਦਾ ਜੀ, ਇੰਡੀਆ ਤੋਂ ਰਿਸ਼ਤਾ। ਪਲੱਸ 2 ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਭਰਾ ਇੱਕ ਮੈਰਿਡ, ਇੱਕ ਅਨਮੈਰਿਡ। ਦੋ ਭਰਾ ਨੇ, ਇੱਕ ਮੈਰਿਡ, ਇੱਕ ਅਨਮੈਰਿਡ। ਕੱਦ 5 ਫੁੱਟ 7 ਇੰਚ, ਕਾਸਟ ਰਮਦਾਸੀਆ ਸਿੱਖ, ਗੋਤ ਛੀਮਾਰ, 3/12/1995 ਦਾ ਡੇਟ ਆਫ ਬਰਥ ਹੈ ਜੀ। ਪਲੰਬਰ ਦਾ ਵਧੀਆ ਕੰਮ ਹੈ, ਵਧੀਆ ਘਰ ਹੈ, ਇੱਕ ਕਨਾਲ ਜ਼ਮੀਨ ਹੈ ਸੜਕ ਤੇ। ਕੁੜੀ ਸਿਆਣੀ ਹੋਵੇ, ਘਰ ਸੰਭਾਲਣ ਵਾਲੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਕੌਰ, ਜਗਰਾਉਂ ਲੁਧਿਆਣਾ ਤੋਂ ਕੁੜੀ ਬਿਲੋਂਗ ਕਰਦੀ ਹੈ। ਸੁਪਰ ਮੈਡੀਕਲ ਪਲੱਸ 2, ਕੈਮੀਕਲ ਲੈਬ ਟੈਕਨੀਸ਼ੀਅਨ ਜਿਹੜੀ ਡਿਪਲੋਮਾ ਕੈਨੇਡਾ ਤੋਂ ਕੀਤਾ ਹੋਇਆ ਜੀ। ਭੈਣ ਕੋਈ ਨਹੀਂ, ਭਰਾ ਇੱਕ, ਅਨਮੈਰਿਡ, ਕੱਦ 5 ਫੁੱਟ 8 ਇੰਚ, ਕਾਸਟ ਜੱਟ ਸਿੱਖ ਆ ਜੀ ਕੁੜੀ ਦਾ। ਡੇਟ ਆਫ ਬਰਥ ਕੁੜੀ ਦਾ 2001 ਦਾ। ਤੇ ਜਦੋਂ ਵੀਡੀਓ ਖਤਮ ਹੋ ਗਈ, ਛੱਡ ਕੇ ਨਾ ਜਾਇਓ, ਫੀਸ ਬਾਰੇ ਤੇ ਹੋਰ ਇੱਕ ਦੋ ਗੱਲਾਂ ਕਰਨੀਆਂ ਨੇ, ਉਹ ਸੁਣ ਕੇ ਫਿਰ ਜਾਇਓ ਜੀ। ਡੇਟ ਆਫ ਬਰਥ 2001 ਦਾ ਜੀ। ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੈ ਕੁੜੀ। ਬਰੈਂਪਟਨ ਦੇ ਵਿੱਚ TSR for insurance broker ਹੈ ਬਰੈਂਪਟਨ ਦੇ ਵਿੱਚ। ਪਿਤਾ ਸਰਕਾਰੀ ਜੌਬ ਤੇ ਹੈ। ਮੁੰਡਾ ਕੈਨੇਡਾ ਦੇ ਵਿੱਚ PR ਹੋਵੇ, ਘੱਟੋ ਘੱਟ 30 ਕਿੱਲੇ ਜ਼ਮੀਨ ਹੋਵੇ, ਪੱਗ ਬੰਨ੍ਹਦਾ ਹੋਵੇ, ਵੈਸ਼ਨੂੰ ਹੋਵੇ ਤੇ MB ਮਾਫ। ਮੈਰਿਜ ਬਿਊਰੋ ਵਾਲੇ ਭਾਈ ਫੋਨ ਨਾ ਕਰੋ, ਇਹਨਾਂ ਨੇ ਲਿਖਾਇਆ। ਮੈਂ ਵੈਸੇ ਵੀ ਕਹਿੰਦਾ ਮੈਰਿਜ ਬਿਊਰੋ ਵਾਲੇ ਸਾਡੇ ਚੈਨਲ ਤੋਂ ਕਿਸੇ ਨੂੰ ਵੀ ਫੋਨ ਨਾ ਕਰਨ ਜੀ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਤੋਂ ਅਗਲਾ ਰਿਸ਼ਤਾ ਨਾਮ ਸਿੰਘ, ਜ਼ਿਲ੍ਹਾ ਬਠਿੰਡਾ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ ਪਲੰਬਿੰਗ ਦੀ 4 ਸਾਲ ਦਾ ਕੋਰਸ ਜਿਹੜਾ ਰਜੀਨਾ ਕੈਨੇਡਾ ਤੋਂ ਕੀਤਾ ਹੋਇਆ। ਭੈਣ ਕੋਈ ਨਹੀਂ, ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ ਜੀ। ਕੱਦ 6 ਫੁੱਟ 1 ਇੰਚ, ਕਾਸਟ ਜੱਟ ਸਿੱਖ, ਗੋਤ ਸਿੱਧੂ, 4/1/2000 ਦਾ ਡੇਟ ਆਫ ਬਰਥ ਹੈ ਜੀ। ਕੈਨੇਡਾ ਦੇ ਵਿੱਚ ਸਸਕੈਚਵਨ ਰਜੀਨਾ ਦੇ ਵਿੱਚ ਆ ਮੁੰਡਾ। ਫੁੱਲ ਟਾਈਮ ਜਿਹੜਾ ਵਰਕ ਹੈ। 9 ਕਿੱਲੇ ਮੁੰਡੇ ਨੂੰ ਜ਼ਮੀਨ ਆਉਂਦੀ ਹੈ ਜੀ। ਕੱਲਾ ਕੱਲਾ ਮੁੰਡਾ ਜੀ, ਭੈਣ ਭਰਾ ਕੋਈ ਨਹੀਂ। 9 ਕਿੱਲੇ ਜ਼ਮੀਨ ਆ ਕੈਨੇਡਾ ਦੇ ਵਿੱਚ ਹੈ। ਕੁੜੀ ਕੈਨੇਡਾ ਦੇ ਵਿੱਚ PR ਜਾਂ ਵਰਕ ਪਰਮਿਟ ਤੇ ਹੋਵੇ, ਕੱਦ 5 ਫੁੱਟ 5 ਇੰਚ ਤੋਂ ਜਿਹੜਾ ਪਲੱਸ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਅਗਲਾ ਰਿਸ਼ਤਾ ਨਾਮ ਸਿੰਘ, ਜ਼ਿਲ੍ਹਾ ਫਰੀਦਕੋਟ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ MBA first year ਦੀ ਜਿਹੜੀ ਕੀਤੀ ਹੋਈ ਹੈ, ਫਸਟ ਸਮੈਸਟਰ ਦੀ। ਭੈਣ ਭਰਾ ਕੋਈ ਨਹੀਂ, ਕੱਲਾ ਕੱਲਾ ਮੁੰਡਾ ਜੀ। ਕੱਦ 5 ਫੁੱਟ 6 ਇੰਚ, ਕਾਸਟ ਜੱਟ ਸਿੱਖ, ਗੋਤ ਧਾਲੀਵਾਲ, ਡੇਟ ਆਫ ਬਰਥ 23/12/1999 ਦਾ ਜੀ। 3 ਕਿੱਲੇ ਜ਼ਮੀਨ ਆ ਨਿਹਾਲ ਸਿੰਘ ਵਾਲਾ ਬਰਨਾਲਾ ਰੋਡ ਤੇ, ਚਾਰ ਪਲਾਟ ਨੇ ਫਰੀਦਕੋਟ ਦੇ ਵਿੱਚ। ਮਾਤਾ ਪਿਤਾ ਗਜ਼ਟਡ ਅਫਸਰ ਹੈ ਜੀ। ਕੈਨੇਡਾ ਦੇ ਵਿੱਚ PR ਜਿਹੜੀ ਮੁੰਡੇ ਨੇ ਅਪਲਾਈ ਕੀਤੀ ਹੋਈ ਹੈ ਅੰਡਰ PNP। ਕੁੜੀ ਕੈਨੇਡਾ ਦੇ ਵਿੱਚ PR ਹੋਵੇ ਜਾਂ ਆਸਟ੍ਰੇਲੀਆ ਦੇ ਵਿੱਚ ਜਾਂ USA ਦੇ ਵਿੱਚ, ਕਿਸੇ ਵੀ ਕੰਟਰੀ ਦੇ ਵਿੱਚ ਕੁੜੀ PR ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦੇ ਦੋ ਨੰਬਰ ਦਿੱਤੇ ਹੋਏ ਆ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਸੋ ਅੱਜ ਦੇ ਜਿੰਨੇ ਵੀ ਰਿਸ਼ਤੇ ਸੀ ਪਰਿਵਾਰ ਦੇ ਨੰਬਰਾਂ ਸਮੇਤ ਸੀ। ਮੈਂ ਜ਼ਿਆਦਾ ਟਾਈਮ ਨਹੀਂ ਲਵਾਂਗਾ ਤੁਹਾਡਾ। ਪਹਿਲੀ ਗੱਲ ਤਾਂ ਫੀਸ ਤੇ ਹੈ ਜੀ। ਕੁੜੀਆਂ ਲਈ ਆਪਾਂ 200 ਰੁਪਈਆ ਫੀਸ ਘੱਟ ਹੈ। ਘੱਟ ਦਾ ਮੀਨਜ਼ ਮੁੰਡੇ ਵਾਲੇ ਹੁਣ ਇਹ ਨਾ ਕਹਿ ਦੇਣ ਵੀ ਸਾਡੀ ਫੀਸ ਘਟਾਤੀ, ਸਾਡੀ ਵੀ ਘਟਾਓ। ਕਹਿਣ ਦਾ ਭਾਵ ਇਹ ਹੈ ਵੀ ਜਿੰਨੇ ਵੀ ਆਪਾਂ ਰਿਸ਼ਤੇ ਪਹਿਲਾਂ ਪਾਉਂਦੇ ਸੀ ਜਾਂ ਆਪਾਂ ਜ਼ਿਆਦਾਤਰ ਦੇਖਦੇ ਹਾਂ ਮੁੰਡਿਆਂ ਦੇ ਰਿਸ਼ਤੇ ਜ਼ਿਆਦਾ ਤੇ ਕੁੜੀਆਂ ਦੇ ਘੱਟ। ਆਪਾਂ ਕਹਿੰਦੇ ਵੀ ਬੈਲੈਂਸ ਹੋਵੇ, ਦੋ ਚਾਰ ਰਿਸ਼ਤੇ ਇੱਧਰ ਉੱਧਰ ਹੋ ਜਾਣ। ਜਿਵੇਂ ਅੱਜ 16 ਕੁੜੀਆਂ ਦੇ ਨੇ, ਮੇਰਾ ਖਿਆਲ ਆ ਵੀ 15 16 ਰਿਸ਼ਤੇ ਕੁੜੀਆਂ ਦੇ ਨੇ ਤੇ 17 18 ਰਿਸ਼ਤੇ ਮੁੰਡਿਆਂ ਦੇ ਨੇ। ਇੱਕ ਦੋ ਪਲੱਸ ਇੱਧਰ ਉੱਧਰ ਹੋ ਜਾਣ, ਉਹਦਾ ਕੋਈ ਦਿੱਕਤ ਨਹੀਂ, ਪਰ ਬਰਾਬਰ ਰਿਸ਼ਤੇ ਹੋਣ। ਪਹਿਲੀ ਬੇਨਤੀ ਤਾਂ ਇਹ ਹੈ ਵੀ ਕੁੜੀਆਂ ਲਈ ਆਪਾਂ ਤਾਂ ਕਰਕੇ ਫੀਸ ਘਟਾਈ ਆ, ਕੋਈ ਮਾਈਂਡ ਨਾ ਕਰਿਓ। ਦੂਸਰੀ ਬੇਨਤੀ ਇਹ ਹੈ ਜੀ, ਹੈਸ਼ਟੈਗ ਲਗਾ ਕੇ ਕਮੈਂਟ ਕਰਨਾ। ਹੁਣ ਆਪਣਾ ਵੀਡੀਓ ਦੇਖ ਲਈ ਤੇ ਜਿਹੜੇ ਵੀਡੀਓ ਦੇ 25-26 ਮਿੰਟ ਦੀ ਵੀਡੀਓ ਹੋ ਗਈ, ਜਿਹੜੇ ਹੁਣ ਤੱਕ ਮੇਰੇ ਪ੍ਰੋਗਰਾਮ ਨੂੰ ਦੇਖ ਰਹੇ ਨੇ, ਇੱਥੋਂ ਤੱਕ ਲਾਸਟ ਤੱਕ ਆ ਗਏ, ਉਹ ਮੈਨੂੰ ਪਿਆਰ ਕਰਨ ਵਾਲੇ ਜਾਂ ਉਹਨਾਂ ਨੂੰ ਮੇਰਾ ਪ੍ਰੋਗਰਾਮ ਵਧੀਆ ਲੱਗਿਆ ਹੋਵੇਗਾ ਤਾਂ ਤੁਸੀਂ ਮੇਰੀ ਵੀਡੀਓ ਨੂੰ ਦੇਖ ਰਹੇ ਹੋ। ਤਾਂ ਆਪਾਂ ਗੱਲਾਂ ਦੇ ਵਿੱਚ ਵਿੱਚ ਪਲੀਜ਼ ਕਮੈਂਟ ਬਾਕਸ ਦੇ ਉੱਪਰ ਜਾਓ, ਕਲਿੱਕ ਕਰੋ ਹੁਣੀ ਐਸੇ ਵਕਤ ਹੀ, ਹੇਠਾਂ ਕਮੈਂਟ ਦੇ ਵਿੱਚ ਜਾਓ, ਹੈਸ਼ਟੈਗ ਦਾ ਲਗਾ ਕੇ ਆਪਣਾ ਤੇ ਜ਼ਿਲ੍ਹੇ ਦਾ ਨਾਮ ਲਿਖ ਦਿਓ। ਆ ਗੱਲਾਂ ਕਰਦੇ ਕਰਦੇ ਲਿਖ ਦਿਓ, ਨਾਲ ਕੁਛ ਇਹਦੇ ਤਾਂ ਘਸਦਾ ਤਾਂ ਹੈ ਨਹੀਂ, ਪਰ ਮੈਂ ਇਹਦੇ ਨਾਲ ਚੈੱਕ ਕਰਾਂਗਾ ਕਿ ਕਿਹੜੇ ਜ਼ਿਲ੍ਹੇ ਦੇ ਵਿੱਚ ਮੇਰੀ ਵੀਡੀਓ ਜ਼ਿਆਦਾ ਦੇਖੀ ਜਾਂਦੀ ਹੈ। ਜਿਹੜੇ ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਵਾਲੇ, ਉਹ ਆਪਣੀ ਕੰਟਰੀ ਦਾ ਨਾਮ ਜਿਹੜਾ ਇਹਦੇ ਵਿੱਚ ਮੈਂਸ਼ਨ ਜ਼ਰੂਰ ਕਰੋ ਜੀ, ਅਤੇ ਇੰਡੀਆ ਦੇ ਵਿੱਚੋਂ ਆਪਣੇ ਜ਼ਿਲ੍ਹੇ ਦਾ ਨਾਮ। ਦੂਸਰੀ ਗੱਲ ਇਹ ਸੀ। ਤੀਸਰੀ ਗੱਲ ਹੈ ਜੀ, ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ, ਤੁਸੀਂ ਦੇਖੋ ਟਾਈਮ ਆਪਣਾ, ਵੈਸੇ ਤਾਂ ਸੋਸ਼ਲ ਮੀਡੀਆ 'ਤੇ ਆਪਾਂ 24 ਘੰਟੇ ਲੱਗੇ ਰਹਿੰਦੇ ਹਾਂ, ਆਪਾਂ ਇਹ ਕੰਮ ਦੀ ਵੀਡੀਓ ਹੀ ਬਣਾਉਂਦੇ ਹਾਂ। ਮੈਂ ਫੋਕਸ ਹੀ ਜਦੋਂ ਮੈਂ YouTube channel ਕਰਨਾ ਸੀ ਤਾਂ ਮੈਂ ਇਸ ਚੀਜ਼ ਦੇ ਉੱਤੇ ਰੱਖਿਆ ਵੀ ਕੰਮ ਵੀਡੀਓ ਉਹੀ ਪਾਵਾਂਗੇ, ਉਸ ਵਿਸ਼ੇ ਦੇ ਉੱਤੇ ਹੀ ਚੈਨਲ ਬਣਾਵਾਂਗੇ ਜਿਹੜਾ ਕਿਸੇ ਦੇ ਕੰਮ ਆ ਸਕੇ। ਸੋ ਮੇਰੇ ਹਿਸਾਬ ਨਾਲ ਅੱਜ ਦੇ ਟਾਈਮ ਦੇ ਵਿੱਚ ਇਸ ਦੀ ਖਾਸ ਜ਼ਰੂਰਤ ਹੈ, ਅਤੇ ਜ਼ਰੂਰਤ ਦੇ ਅਕੋਰਡਿੰਗ ਤੁਸੀਂ ਆਪਣਾ ਟਾਈਮ ਕੱਢ ਕੇ ਮੇਰੀ ਵੀਡੀਓ ਨੂੰ ਦੇਖਿਆ। ਹੋ ਸਕਦਾ ਤੁਹਾਡੇ ਰਿਸ਼ਤੇਦਾਰ ਨੇ, ਸਾਕ ਸੰਬੰਧੀ ਨੇ ਇਸ ਵੀਡੀਓ ਨੂੰ ਨਾ ਦੇਖਿਆ ਹੋਵੇ, ਪਰ ਇੰਨੀਆਂ ਵੀਡੀਓ ਦੇ ਵਿੱਚੋਂ ਜਾਂ ਸਾਡੇ ਇੰਨੇ ਚੈਨਲ ਦੇ ਵਿੱਚ 1200 ਲਿਸਟ ਤੋਂ ਉੱਤੇ ਲਿਸਟ ਪਾਤੀ, ਤੁਹਾਡੇ ਸਾਕ ਸੰਬੰਧੀ ਜਾਂ ਰਿਸ਼ਤੇਦਾਰ ਦੇ ਕਿਸੇ ਲੜਕੀ ਜਾਂ ਲੜਕੇ ਦੀ ਰਿਸ਼ਤੇ ਦੀ ਜ਼ਰੂਰਤ ਹੈ, ਉੱਥੋਂ ਤੱਕ ਇਸ ਵੀਡੀਓ ਨੂੰ ਜਾਂ ਸਾਡੇ ਚੈਨਲ ਨੂੰ ਪਹੁੰਚਦਾ ਜ਼ਰੂਰ ਕਰੋ ਜੀ, ਕਿਉਂਕਿ ਵੀਡੀਓ ਦੇਖਣ ਦਾ ਕੋਈ ਖਰਚਾ ਨਹੀਂ, ਫੀਸ ਐਡ ਪਵਾਉਣ ਦੀ ਹੈ, ਅਤੇ ਜਿੰਨੇ ਵੀ ਰਿਸ਼ਤੇ ਨੇ ਕਿਸੇ ਦੇ ਕੰਮ ਆ ਸਕੇ ਵੀਡੀਓ। ਇਹ ਸਾਡੀ ਤੀਸਰੀ ਗੱਲ ਸੀ। ਅਤੇ ਚੌਥੀ ਗੱਲ ਹੈ ਜਿਹੜੀ, ਚੈਨਲ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਦਾ ਬਟਨ ਦਬਾ ਦਿਓ। ਹਰ ਐਤਵਾਰ ਨੂੰ ਸ਼ਾਮ 8 ਵਜੇ ਆਪਾਂ ਮੇਨ ਪ੍ਰੋਗਰਾਮ ਕਰਦੇ ਹਾਂ। ਜਿਹੜਾ YouTube channel ਹੈ ਇਹਦੇ ਉੱਤੇ ਮੇਨ ਜੋ ਫਰੈਸ਼ ਵੀਡੀਓ ਹੁੰਦੀ ਹੈ ਉਹ ਇਹਦੇ 'ਤੇ ਆਉਂਦੀ ਹੈ। ਬਾਅਦ ਦੇ ਵਿੱਚ 5-7 ਦਿਨ ਰੁਕ ਕੇ ਜਿਹੜੀ ਫੇਸਬੁੱਕ ਦੇ ਉੱਪਰ ਬੁੱਧਵਾਰ ਨੂੰ ਵੀਡੀਓ ਆਉਂਦੀ ਹੈ, ਅਤੇ ਆਪਣਾ ਫੇਸਬੁੱਕ ਵਾਲਾ ਵੀ ਕੰਮ ਕਰ ਲਿਓ ਅਤੇ ਆਹ ਸਬਸਕ੍ਰਾਈਬ ਵਾਲਾ ਅਤੇ ਕਹਾਣੀ ਵਾਲਾ ਇਹ ਕੰਮ ਕਰ ਦਿਓ। ਅਤੇ ਐਂਡ ਦੇ ਉੱਤੇ ਮੈਂ ਇਹੀ ਕਹਾਂਗਾ, ਮਿਲਦੇ ਹਾਂ ਅਗਲੇ ਐਤਵਾਰ ਨੂੰ ਸ਼ਾਮ 8 ਵਜੇ, ਅਤੇ ਕਮੈਂਟ ਹੈਸ਼ਟੈਗ ਵਾਲਾ ਕੰਮ ਜ਼ਰੂਰ ਕਰ ਦਿਓ, ਐਤਕੀ ਨਾ ਛੱਡਿਓ ਜੀ। ਅਤੇ ਬਹੁਤ ਬਹੁਤ ਧੰਨਵਾਦ, ਤੁਸੀਂ ਸਾਥ ਦਿੰਦੇ ਹੋ। ਮਿਲਦੇ ਹਾਂ ਜੀ ਅਗਲੇ ਐਤਵਾਰ ਨੂੰ ਸ਼ਾਮ 8 ਵਜੇ ਨਵੇਂ ਪ੍ਰੋਗਰਾਮ ਦਾ ਲਈ। ਤਦ ਤੱਕ ਲਈ ਸਤਿ ਸ੍ਰੀ ਅਕਾਲ।